ਪਿਆ ਸ਼ਾਰੀ ਸਾਡੇ ਬਹਿ ਗਏ ਨੇ ਕਾਰ ਦੇ ਵਿੱਚ। ਦੇਖ ਉਹ ਮੈਂ ਥੱਲੇ ਨਾ ਦੇ ਦੀ। ਬਸ ਚਲੋ ਚੱਲਦੇ ਆ, ਲੈ ਕੇ ਬਾਬੇ ਦੇ ਨਾਲ ਬਹਿ ਗਏ ਆ। ਸਾਡੇ ਸੁਲਤਾਨ ਭਾ ਦੇ ਨਾਲ ਬਹਿ ਚੁੱਕੇ ਆਪਾਂ।
ਚੱਲ
ਚਲੋ ਭਾਜੀ, ਮੋੜੋ ਸਟੀਅਰਿੰਗ ਇੱਧਰ ਨੂੰ।
ਇੱਧਰ ਪੂਰੀ ਗੱਡੀ ਨੂੰ ਕਰ।
ਕੱਟ ਤੇ ਕੱਟ ਤੇ ਭਾਈ, ਇੱਕਦਮ ਉੱਧਰ ਨੂੰ ਵੀ ਕੱਟਣੀ ਆ।
ਹੌਲੀ
ਮਾਮਾ ਇੱਥੇ ਹੀ ਵਿਗੜ ਗਿਆ।
ਛੱਡ ਛੱਡ ਛੱਡ।
ਮੈਂ ਕਿਹਾ ਇੱਥੇ ਹੀ ਵਿਗੜ ਚੱਲਾ ਸੀ।
ਹੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਂਦੇ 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 ਬਾਬੇ ਜਾਂਦੇ, ਕੋਈ ਨਹੀਂ। ਡਰਦਾ ਕਾਹਤੋਂ ਆ ਤੂੰ? ਡਰਦਾ ਕਾਹਤੋਂ, ਡਰਦਾ ਕਾਹਤੋਂ ਬਾਈ?
ਲੱਗਦਾ ਹੀ ਆ ਮਾਮਾ, ਡਰ ਮਾੜਾ ਮਾੜਾ।
ਗਾਇਸ, ਇਹ ਸਾਡਾ ਡਰਾਈਵਰ ਬਾਈ ਕੱਚਾ ਵਾ। ਗਾਇਸ, ਮੈਂ ਡਰ ਗਿਆ ਸੀ ਜਦੋਂ ਇੱਦਾਂ ਕੀਤਾ। ਵਾਹਿਗੁਰੂ। ਚਲੋ ਕੋਈ ਗੱਲ ਨਹੀਂ ਗਾਇਸ, ਚੱਲਦਾ ਵਾ, ਹੌਲੀ ਹੌਲੀ ਚੱਲੀ, ਠੀਕ ਆ ਵੀਰੇ, ਜ਼ਿਆਦਾ ਨਾ ਭਜਾਈ। I am scared guys. ਚਲੋ ਚੱਲਦੇ ਹਾਂ ਹੁਣ। ਵੈਸੇ ਤਾਂ ਤੁਸੀਂ ਦੇਖ ਲਈ ਹੋਣੀ ਦੀ ਡਰਾਈਵਰੀ ਤੇ ਨਾ ਬਹਿਣਾ ਔਖਾ ਲੱਗਦਾ ਪਿਆ ਵੈਸੇ ਤਾਂ ਮੈਨੂੰ।
ਲੈ ਪੜ ਇੱਧਰ ਫਿਰ।
ਚਲ ਕੋਈ ਨਾ, ਕੋਈ ਨਾ, ਸਿੱਖ ਜਾਏਗਾ। ਇੱਥੇ ਗੱਡੀ 'ਚ ਤੂੰ ਮਾਮਾ ਧਿਆਨ ਧਿਆਨ ਨਾਲ ਚਲਾ, ਧਿਆਨ ਧਿਆਨ ਨਾਲ, ਧਿਆਨ ਧਿਆਨ ਨਾਲ ਚਲਾ, ਧਿਆਨ ਧਿਆਨ ਨਾਲ। ਇੱਧਰ ਨੂੰ ਰੱਖਣਾ ਭਾਪੇ ਵੱਲ ਨੂੰ ਗੱਡੀ ਮਾਮਾ, ਤੂੰ ਤਾਂ ਜ਼ਿਆਦਾ ਉੱਧਰ ਵਾੜਦਾ। ਮਾਰ ਬ੍ਰੇਕ, ਅੱਗੇ ਦੀ ਲੈ ਕੇ ਜਾਣਾ। ਤਾਂ ਮੁੰਡਾ ਸਾਨੂੰ ਪੂਰਾ ਐਂ ਗੇੜਾ ਕਢਾ ਕੇ ਉੱਪਰ ਦੀ ਗਾਇਸ ਲੈ ਆਇਆ ਹੁਣ ਘਰ ਵੱਲ ਨੂੰ। ਤਾਂ ਗਾਇਸ, ਇਹ ਦੇਖੋ, ਬੜੀ ਘੈਂਟ ਗੱਡੀ ਚਲਾ ਰਿਹਾ ਸਾਡਾ ਸ਼ੋਰ। ਤਾਂ ਚੱਲ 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 ਚੱਲੀ ਚੱਲ ਉਸਤਾਦ ਜੀ, ਚਲੋ। ਆਪੇ ਕਿੱਦਾਂ ਚਲਾਈ ਫਿਰ ਗੱਡੀ ਉਸਤਾਦ ਨੇ?
ਵਧੀਆ ਚੱਲਦਾ, ਵਧੀਆ ਗੱਡੀ।
ਵਧੀਆ ਚਲਾਉਂਦਾ
ਵਧੀਆ ਚੱਲਦਾ।
ਗਾਇਸ, ਬਸ ਥੋੜੀ ਜਿਹੀ ਅਲਾਈਨਮੈਂਟ ਹੀ ਖਰਾਬ ਹੈ ਇਹਦੀ, ਕੋਈ ਨਹੀਂ ਸੁਧਾਰ ਦਾਂਗੇ। ਚੱਲੀ ਚੱਲ ਚੱਲੀ ਚੱਲ। ਗਾਇਸ, ਛੋਟੇ ਭਰਾ ਨੂੰ ਗੱਡੀ ਆਉਂਦੀ ਹੈ ਪਰ ਵੱਡੇ ਭਰਾ ਨੂੰ ਆਉਂਦੀ ਨਹੀਂ।
ਹੌਲੀ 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 ਹੌਲੀ।
ਕੋਈ ਨਹੀਂ ਗਾਇਸ, ਮੈਂ ਇਹਨੂੰ ਸਿਖਾ ਦੂੰਗਾ। ਮੈਨੂੰ ਸਿਖਾਉਣ ਲੈ ਆਇਆ ਅੱਜ ਤਾਂ ਵੈਸੇ, ਪਰ ਚਲੋ ਕੋਈ ਨਹੀਂ, ਅੱਗੇ ਵੀ ਲੈ ਆਇਆ ਕਰੂੰਗਾ ਗਾਇਸ। ਹੁਣ ਮੈਂ ਹੁਣ ਤਾਂ ਗਾਇਸ ਗੱਡੀ ਵਧੀਆ ਚਲਾਈ ਸਾਡੇ ਮੁੰਡੇ ਨੇ। ਤਾਂ ਚਲੋ ਗਾਇਸ, ਹੁਣ ਚੱਲਦੇ ਪਏ ਆ। ਧਿਆਨ ਨਾਲ ਭਾਈ ਦਾ ਤੌਲੀਆ ਨਾ ਖੋਲਦੀ ਇੱਧਰ।
ਹੌਲੀ ਹੌਲੀ ਹੌਲੀ, ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ, ਬਾਹਰ ਚੱਲ ਗਈ ਬਾਹਰ। ਚੱਲ।
ਬਚ ਗਿਆ, ਬਚ ਗਿਆ, ਕੋਈ ਨਾ। ਗੱਡੀ ਕੱਟ, ਗੱਡੀ ਕੱਟ, ਗੱਡੀ ਕੱਟ, ਗੱਡੀ ਕੱਟ, ਗੱਡੀ ਕੱਟ, ਗੱਡੀ ਕੱਟ।
ਹੌਲੀ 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 ਹੌਲੀ।
ਰੇਸ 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 ਕੱਟ, ਰੇਸ ਕੱਟ,
ਰੇਸ ਨਹੀਂ ਪੁੱਤ।
ਰੇਸ ਕੱਟ ਦੇ ਦੀ ਮਾਮਾ, ਹੁਣ ਤਾਂ ਦੇ ਦੇ। ਬਸ ਛੱਡ ਦੇ ਸਟੀਅਰਿੰਗ ਹੁਣ, ਛੱਡ ਦੇ ਹੁਣ, ਗੱਡੀ ਲਾ ਲੈਂਦੇ। ਕੁੱਤਾ ਭਰਾ ਕਰਦੇ ਪਹਿਲਾਂ ਹਾਰਨ ਮਾਰ ਕੇ ਇਧਰ ਨਾ ਗੱਡੀ। ਬਸ ਬਹੁਤ ਆ, ਛੱਡ ਦੇ, ਛੱਡ ਦੇ, ਛੱਡ ਦੇ।
ਚੱਲ ਚੱਲ, ਜਾਣੇ ਜਾਣੇ।
ਲਾ ਦੇ ਬ੍ਰੇਕ।
ਬਸ ਬਸ।
ਚਲੋ ਗਾਇਸ, ਪਹੁੰਚ ਗਏ। ਇੰਡੀਕੇਟਰ ਬੰਦ, ਲਾਈਟਾਂ ਬੰਦ। ਪਹਿਲਾਂ ਇੰਡੀਕੇਟਰ ਬੰਦ, ਫਿਰ ਲਾਈਟਾਂ ਬੰਦ। ਖਿੱਚ ਦੇ ਚਾਬੀ।
ਓਕੇ।
ਚਲੋ ਗਾਇਸ, ਪਹੁੰਚ ਗਈਆਂ ਘਰੇ। ਯੈਸ ਗਾਇਸ, ਆ ਗਏ। ਹਾਂ ਬਈ,
ਤੇਰੀ ਉਹੀ ਹੈ।
ਕਿੱਥੇ ਨਹੀਂ ਲੋ
ਇਹਨੂੰ ਮੋੜਨ ਚ ਦਿੱਕਤ ਆ, ਮੋੜੀ ਨਹੀਂ ਜਾਂਦੀ ਨਾ ਬਾਬਾ।
ਬਾ ਕੋਈ ਨਾ ਆ ਦੂੰਗਾ ਮੈਂ, ਜਗ੍ਹਾ ਲੱਭੋ ਕੋਈ ਜਗ੍ਹਾ ਲੱਭ।
ਤਾਂ ਫਾਈਨਲੀ ਆਪਾਂ ਉੱਠ ਚੁੱਕੇ ਹਾਂ ਤੇ ਗਾਇਸ ਕੱਪੜੇ ਕੁਪੜੇ ਆਪਾਂ ਪਾ ਲਏ ਨੇ, ਸਰ ਨੇ ਹੁਣ ਤਿਆਰ ਹੋ ਕੇ ਬਹਿ ਗਏ।
ਨਹੀਂ ਸਿੱਧੀ ਉੱਠ ਗਿਆ
ਦੇਖੋ ਇੱਧਰ ਗਾਇਸ, ਮੈਂ ਅਜੇ ਸੋਣਾ ਸੀ, ਹਫਤਾ ਮੈਂ ਉੱਠਣਾ ਸੀਗਾ, ਪਰ ਇਹਨੇ ਕਿ ਛੇਤੀ ਉਠਾਤਾ। ਉਹ ਸੱਚ ਬਲਜੀਤ ਮੈਡਮ ਮਿਲੇ ਸੀ ਗੁਰਦੁਆਰੇ, ਆਪਾਂ ਨੇ ਗੱਲ ਕਰ ਲਈ।
ਓਏ ਅਗਲਾ ਵਧੀਆ।
ਤੇ ਇੱਧਰ ਗਾਇਸ ਪਾਪਾ ਸਾਡਾ ਹੁਣ ਗਾਇਸ ਆਪਾਂ ਚੱਲੇ ਆ ਆਰਡਰ ਦੇਣ ਗਏ।
ਹਾਈ ਭਾਈ ਦਾ
ਦੇਖੋ ਬੈਗ ਆਪਾਂ ਟੰਗ ਲਿਆ, ਟੂਟੀ ਆਪਾਂ ਲਾ
ਕਿਹੜਾ ਬੰਦਾ?
ਭੈਣ ਚੋ ਚਾਰ ਵੱਜ ਗਏ।
ਲਿਆ ਗਾਇਸ। ਉਹ ਗਾਲ ਕੱਢੀ ਕਿਸੇ ਨੇ।
ਚਲੋ ਠੀਕ ਆ।
ਕਿੰਨੇ ਵੱਜ ਗਏ
ਪਹਿਲੀ ਵਾਰੀ ਵੱਜੇ ਜਿੱਦਾਂ ਗਾਲ ਕੱਢੀ ਐ ਲੱਗਦਾ ਜਿੱਦਾਂ ਪਹਿਲੀ ਵਾਰ ਵੱਜਣ ਦੇ।
ਕਹਿੰਦਾ ਗਾਇਸ?
ਚਲੋ ਚੱਲਦੇ ਆ, ਵੀਰੇ ਵੀਰੇ ਚੱਲਦੇ ਆ ਆਪਾਂ ਯਾਰ।
ਚਾਰ ਵੱਜ ਗਏ। ਇਦਾਂ ਕੀ ਗਾਇਸ
ਯਾਰ ਮੈਨੂੰ ਤਾਂ ਮੈਂ ਮੋਟਰਸਾਈਕਲ ਤੇ ਨਹੀਂ ਜਾਣਾਗਾ।
ਅਭੀ ਤੇ ਚੱਲਦੇ ਆਪਾਂ ਯਾਰ।
ਮੈਂ ਮੋਟਰ ਉਹ ਜਿੱਦਾਂ ਐਡਾ ਵੱਡਾ ਬੰਦਾ ਭੇਜਿਆ ਤੁਹਾਡੇ ਨਾਲ, ਜਾਓ ਯਾਰ, ਮੈਨੂੰ ਨਾ ਸਿਹਤ ਨਹੀਂ ਠੀਕ।
ਰਹਿਣ ਦੇ ਪਾਪਾ, ਮੈਂ ਫਿਰ ਕੱਲਾ ਜਾਏਗਾ ਚੰਗਾ ਰਹੇਗਾ, ਮੈਂ ਵੀ ਨਹੀਂ ਜਾਣਾ ਇੰਨੀ।
ਢਿੱਡ ਚ ਵੱਜ ਮੇਰੇ, ਤੇ ਚੱਕਰ ਮਾਰ ਮੇਰੇ ਢਿੱਡ, ਟੱਕਰ ਮਾਰ ਮੇਰੇ, ਮੈਂ ਢਿੱਡ ਟੱਕਰ ਮਾਰ ਮੈਂ।
ਪਾਪਾ ਚੰਗਾ ਰਹੇਗਾ, ਫਿਰ ਕੱਲਾ ਜਾਏਗਾ, ਮੈਂ ਵੀ ਨਹੀਂ ਜਾਣਾ ਇੰਨੀ ਦੂਰ।
ਤੇ ਮੇਰੀ ਬਾਂਹ ਟੁੱਟੀ ਆ ਯਾਰ।
ਹੈ ਨਹੀਂ ਇੰਨਾ ਸੋਹਣਾ ਪਾਪਾ ਤੂੰ ਚੱਲ।
ਪਤਾ ਹੋਣਾ ਪਤਾ ਨਹੀਂ ਸੁਲਤਾਨ ਚਾਚੇ ਨੂੰ ਕਹਿੰਦੇ ਚਾ ਆਉਨੇ ਥੋੜੇ ਜਿਹਾ ਤੱਕ, ਅੱਛੇ ਮੈਂ ਜਾ ਕੇ ਆਇਆ ਬਸ।
ਹਾਂਜੀ
ਚਲੋ ਦੋਸਤੋ ਚੱਲਦੇ ਆਂ। ਗਾਇਸ ਸੱਚ ਫੋਨ ਦਾ ਘਰ ਰੱਖ ਜਾਣਾ, ਤੁਹਾਨੂੰ ਆ ਕੇ ਮਿਲਦੇ ਆਂ। ਗਾਇਸ ਹੁਣ ਆਪਾਂ ਆਰਡਰ ਦੇ ਕੇ ਡਿਲੀਵਰੀ ਕਰਕੇ ਸਭ ਘਰੇ ਆ ਚੁੱਕੇ ਆਂ। ਤਾਂ ਗਾਇਸ ਅੱਜ ਪਾਪਾ ਨੇ ਬੜਾ ਘੁਮਾਇਆ ਮੈਨੂੰ ਇੰਨੀ ਦੂਰ ਦਾ।
ਹਾਈ ਗਾਇਸ।
ਗਾਇਸ ਵੈਸੇ ਸਾਰੇ ਕੋਰੀਅਰ ਆਰਡਰ ਕਰਦੇ ਨੇ, ਮਤਲਬ ਆਨਲਾਈਨ ਕੋਰੀਅਰ, ਪਰ ਸਾਨੂੰ ਲੱਗਿਆ ਨੇੜੇ ਹੀ, ਉਹਨਾਂ ਨੇ ਨੇੜੇ ਕਹਿ ਕੇ ਸਾਨੂੰ ਦੂਰ ਬੁਲਾ ਲਿਆ। ਕੀ ਕਹਿਣਾ ਚਾਹੋਗੇ ਪਾਪਾ?
ਹਾਂ, ਦੂਰ ਸੀ ਬਾਬਾ, ਦੂਰ ਸੀਗਾ।
ਮੰਮੀ
ਮਨਿੰਦਰ ਮੈਨੂੰ ਨਾ ਬੁਲਾ, ਪਰੇ ਹੋ ਜਾ ਉੱਧਰ।
ਇਹ ਤਾਂ ਸਾਡੀ ਗਾਇਸ ਮੰਮੀ ਮੇਰੇ ਨਾਲ ਗੁੱਸੇ ਹੋ ਗਈ ਆਪਾਂ।
ਕਿਉਂ, ਕੀ ਹੋ ਗਿਆ? ਇੱਕ ਮਿੰਟ ਰੁਕ, ਮੈਨੂੰ ਚਾਮਾ ਲੁੱਤ ਕਰ ਲੈਂਦੇ।
ਗਾਇਸ ਮੇਰੀ ਮੰਮੀ ਮੇਰੇ ਨਾਲ ਗੁੱਸੇ ਹੋ ਜਾਂਦੀ, ਤੁਹਾਨੂੰ ਪਤਾ ਹੀ ਆ। ਗਾਇਸ ਹੁਣ ਮੈਂ ਨਾਲ ਨਾਲ ਆਪਾਂ ਸਰਚ ਕਰਦੇ ਪਏ ਹਾਂ।
ਇੱਕ ਚਾਰ ਨੂੰ
ਤਿਆਰ ਖੜ ਜਾ ਫਿਰ, ਛੱਡ ਦੇ ਮੇਰੀ ਬਾਂਹ ਨਾ ਫੜ।
ਤਿਆਰ ਹੋ ਜੀ, ਚੱਲ ਆ ਮੇਰਾ ਬੱਚਾ, ਮੇਰਾ ਸੋਹਣਾ ਭਾਲੂ।
ਮਨਿੰਦਰ ਮੈਨੂੰ ਮੈਨੂੰ ਸੁੱਟ ਨਾ ਦੇਈਂ, ਮੇਰੀ ਅੱਡੀ ਪਹਿਲਾਂ ਹੀ ਬਹੁਤ ਜ਼ਿਆਦਾ ਦੁਖਦੀ ਆ।
ਨਹੀਂ ਸੁੱਟ, ਤੈਨੂੰ ਸੁੱਟਣ ਲਈ ਥੋੜੀ ਜੰਮਿਆ ਬੱਚਾ। ਚੱਲ ਕੋਈ ਨਾ, ਸੋਰੀ ਸੋਰੀ ਗਾਇਸ, ਤੁਹਾਨੂੰ ਬਾਅਦ ਚੋਂ ਮਿਲਦੇ ਹਾਂ। ਹੁਣ ਆਪਾਂ ਇੱਧਰ ਆਏ, ਇੱਧਰ ਗਾਇਸ ਨਾ ਗਾਣਾ ਬਣ ਰਹੇ ਆ ਤੇ ਗਾਇਸ
ਗਈ ਉਰੇ ਆ ਜਾ, ਗਈ ਉਰੇ ਆ ਜਾ।
ਆ ਦੇਖੋ ਤਾਇਆ ਜੀ ਰਹਿ ਗਏ ਸੀ ਗਾਇਸ ਸਾਡੇ, ਗੇੜਾ ਲਾ ਕੇ ਆਏ ਨੇ ਹੁਣੀ ਹੁਣੀ ਗੱਡੀ ਤੋਂ।
ਤੂੰ ਨਾ ਉਹਨੂੰ ਕੈਮਰਾਮੈਨ
ਦੋ ਕਿਸੇ
ਕੀ
ਕੀ ਗਾਇਸ ਆ ਵੀ ਆਇਆ ਇੱਧਰ ਅੱਜ।
ਆ ਮੰਨੋ ਦੀ ਰੱਖੜੀ ਫੜਿਓ।
ਕਿੱਥੇ ਹੈ?
ਆਇਓ।
ਮੰਨੂ ਨੂੰ ਬਿਠਾਈ ਇੱਥੇ।
ਮੈਨੂੰ ਵੀ ਬਿਠਾ ਦੇ ਓਏ।
ਇੱਧਰ ਬਹਿ ਜਾ ਤੂੰ ਵੀ।
ਦਰਸ਼ਕ ਦੇਖੋ ਇੱਧਰ, ਦਰਸ਼ਕ।
ਦਰਸ਼ਕ ਆਡੀਅੰਸ, ਹੈਲੋ ਆਡੀਅੰਸ ਹੁੰਦੀ ਆ, ਆਡੀਅੰਸ।
ਉਹ ਇੱਕ ਦਰਸ਼ਕ, ਇੱਕ ਦਰਸ਼ਕ ਲਿਟਿਆ ਹੋਇਆ। ਹਾਂ
ਹਾਂ ਔਰ ਉਹ ਮੇਰੇ ਸਭ ਤੋਂ ਵੱਡਾ ਆਡੀਅੰਸ।
ਉਹ ਤਾਂ ਦੂਜੀ ਥਾਂ ਪਾਉਣਾ ਸੀ ਤੈਨੂੰ।
ਖੋਲ ਕੇ ਪਾ ਦੇਣਾ।
ਉਹ ਉੱਥੇ ਪਾ, ਉਧਰੋਂ
ਉਹ ਮਾਰੋ
ਕਿੱਦਾਂ ਪਾਵਾਂ?
ਉਧਰੋਂ ਉਧਰੋਂ ਬਾਅਦ ਚ ਪਾ ਦੇਣਾ।
ਯਾਰ,
ਹਾਂ ਹਾਂ।
ਕਿਹਨੇ ਮਾਰੇ ਭਰਾਵੋ?
ਇੱਥੋਂ ਆਈ ਘੁਮਾ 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 ਕੇ ਪਾਉਣਾ ਪੈਣਾ, ਉਦਾਂ ਪੈਂਦਾ ਹੀ ਨਹੀਂਗਾ।
ਤੁਸੀਂ ਆ ਕੀ ਕਰੀ ਜਾਂਦੇ ਆ? ਨਹੀਂ ਆਈ ਪੈ ਜਾਣਾ ਇਹ ਤਾਂ।
ਉਰੇ ਲਿਆ ਮੈਨੂੰ, ਮੈਂ ਪਾਵਾਂ। ਮੈਨੂੰ ਉਰੇ ਆ।
ਆ ਪੈ ਗਿਆ, ਪੈ ਗਿਆ।
ਚਲੋ ਨਹੀਂ ਪਿਆ।
ਨਹੀਂ ਪਿਆਗਾ,
ਜਾ ਜਾ ਪੁੱਤ, ਚਾਚੀ ਦਾ ਦਰਬਾਰ ਵਾਲਾ
ਖਰਾਬ ਕਰ ਲਾਉਣਾ ਤੁਸੀਂ ਬਾਬੇ।
ਜਾ।
ਆ ਕਰਤਾ ਖਰਾਬ ਮੈਨੂੰ ਲੱਗਦਾ।
ਨਹੀਂ ਨਹੀਂ ਹੋਇਆ।
ਮਨ ਕਮੀਜ਼ ਨੀਚੇ ਕਰ।
ਓ ਚਲੋ ਜੀ।
ਬਚ ਕੇ ਬਚ ਕੇ ਵਲੋਗ 'ਚ ਨਹੀਂ ਆਇਆ।
ਵੱਜ ਗਏ, ਵੱਜ ਗਏ। ਆ ਲੈ, ਆ ਜਾ ਮੰਨੂ ਰੇ, ਇੱਥੇ ਖਾ ਲੈ।
ਯਾਰ ਖਾ ਲਾ। ਹੈਲੋ, ਆ ਖਾ ਲੈ ਇੱਥੋਂ।
ਖਾ ਲੋ।
ਸਵੇਰੇ ਸੈਰ ਤੇ ਜਾਣਾ ਪੈਣਾ, ਫਿਰ ਇਹ ਨਹੀਂ ਕਹਿਣਾ, ਫਿਰ ਇਹ ਨਹੀਂ ਕਹਿਣਾ ਮੇਰੇ ਗੈਸ ਜੀ ਬਣ ਗਈ।
ਬੰਦ ਕਰਤਾ ਵਲੌਗ ਇਹਨੇ।
ਉਹ ਦੇਖੋ ਗਾਇਸ, ਉਹ ਸੁਸਤੀ।
ਪੈ ਗਿਆ।
ਹੈਲੋ
ਖਾਓ ਸਾਰੇ ਨੇ, ਚੱਕੋ ਕਰਦੇ ਬੰਦ ਬਲੌਗ ਹੁਣ।
ਏ ਪੁੰਡੀ
ਕਿਉਂ, ਤੈਨੂੰ ਕੀ ਹੁੰਦਾ ਵਾ?
ਆ ਫੜ ਲੈ।
ਉਹ ਨਾ,
ਆ ਦੇਖ ਲੈ, ਐਵੇਂ ਪੈਣਾ ਸੀਗਾ।
ਉਹ ਮੇਰੇ ਨੇ
ਆ ਦੇਖ, ਆ ਦੇ ਨੰਨੇ, ਦੇਖ ਇੱਧਰ ਕਿੰਨਾ ਸੋਹਣਾ ਲੱਗਦਾ ਮੈਨੂੰ।
ਉਹ ਨਾ, ਹਾਂ ਸੋਹਣਾ ਲੱਗਦਾ।
ਹਾਏ ਵੇ, ਮਾਰਦਾ ਕਿਉਂ ਆ ਕੁੜੀ ਨੂੰ?
ਖਾ ਲਾ ਬਈ।
ਨਾਂਦੀ ਨਹੀਂ ਇਹਦਾ, ਨਾਂਦੀ ਨਹੀਂ, ਨਾਂਦੀ ਨਹੀਂ।
ਚੱਕ ਰੀਤੇ, ਇੰਨੇ ਪੈਸੇ ਰੀਤੇ।
ਕਿੰਨੇ ਆ, ਕਿੰਨੇ ਕਿੰਨੇ ਆ? ਗਿਣ ਕੇ ਤਾਂ ਦਿਖਾ।
ਇੰਨੇ ਆ,
ਸੂਟ ਲੈਣਾ, ਸੂਟ ਲੈਣਾ।
ਇੰਨੇ ਆ।
ਲੈ
ਮੈਂ ਨਹੀਂ ਖਾਣਾ ਅੱਜ, ਮੇਰਾ ਮਨ ਨਹੀਂ ਕਰ ਰਿਹਾ।
ਲੈ ਕੋਲ
ਮੈਨੂੰ ਦੇ ਦੋ।
ਤੂੰ ਖਾ ਆ ਮੁੰਡੇ ਨੂੰ ਦਿੱਤਾ ਨਹੀਂ ਸਾਦੇ ਨੂੰ।
ਕੋਲੀ ਚਮਚਾ ਲੈ ਕੇ ਦੇਈ।
ਉਧਰ ਏ, ਉਧਰ ਏ।
ਹੱਥ ਕੰਧਾ ਨਾ ਮੂੰਹ ਦੇ ਪੁੱਤ, ਕੰਧਾ ਨਾ। ਤੂੰ ਤਾਂ ਨਿੱਕਾ ਜਿਹਾ ਬੱਚਾ ਹਜੇ ਦੁੱਧ ਪੀਂਦਾ। ਖਾ ਕੇ ਗੁਲਾਬ ਜਾਮਣ ਦੋਨੇ ਹੱਥ ਮਗਰ ਜਾ ਕੇ ਕੰਧ ਨਾਲ ਲਾ ਦੇ।
ਆ ਕੁੜੀ ਆ ਚੱਕੋ ਬਸ, ਲੈ ਜਾਓ ਇਹਨੂੰ।
ਗੁਰੀ ਖਾ ਲਾ,
ਖੜ ਜਾ, ਕੌਲੀ ਚਮਚਾ ਲਿਆਉਣ ਦੇ।
ਖਾਣਾ ਵਾ।
ਇਹ ਚਮਚੇ ਨਾ ਖਾਊ।
ਬੋਲਾ ਮਿੱਠਾ ਹੁੰਦਾ ਯਾਰ ਇਹ ਬੱਚਾ
ਸਵਾਦ ਵੇਖ ਲੈ ਇਹਨੂੰ।
ਹੈ।
ਪਾਗਲ ਆ।
ਚਲ ਕੋਈ ਨਾ, ਸੂਟ ਹੀ ਸੂਟ ਹੈ।
ਆ ਲੈ।
ਅੱਲਾ ਤੇ ਰੱਖੜੇ ਸੰਭਾਲ ਸੁੰਦਾ
ਪਸੰਦ ਦਾ ਸੂਟ ਲੈ ਲਈ।
ਫੜ।
ਨਹੀਂ ਨਹੀਂ, ਉਹ ਤੋਂ ਨਾ ਕੱਪੜੇ ਲੋ, ਬਹੁਤ ਮਹਿੰਗੇ ਲਾਉਂਦਾ ਉਹ।
ਉੱਤੋਂ ਫੇਰ ਉਹੀ ਤੁਸੀਂ ਉੱਥੇ ਜਾਂਦੇ ਹੋ, ਦੱਸ ਪਹਿਲਾਂ ਮੈਨੂੰ।
ਕਿੰਦੇ ਤੋਂ?
ਉਹ ਜਿਹੜਾ ਇੱਥੇ ਆਉਂਦਾ ਵੀਰਵਾਰ, ਕਹਿੰਦੀ ਫੇਰ ਆਉਂਦਾ ਵੀਰਵਾਰ। ਉਹ ਉਹਦਾ ਗੱਡੀ ਵਾਲਾ,
ਬਲੌਗ ਚੱਲਦਾ ਭਰਾਵਾ।
ਤਾਂ ਫਿਰ ਕੀ ਹੋਇਆ?
ਫੇਰ ਕੀ ਆ, ਵਧੀਆ ਲੋਕੋ ਲਿਆ ਨਾ ਕਰੋ, ਮਹਿੰਗੇ ਲਾਉਂਦਾ ਕੱਪੜੇ।
ਅਸੀਂ
ਗੱਡੀ ਵਾਲਾ ਤਾਂ ਕੱਪੜੇ ਨਾ ਲੈ ਉੱਥੋਂ ਯਾਰ।
ਆ ਤੇ ਮੈਂ ਤਾਂ ਆਪ ਨਹੀਂ ਲੈਣਾ ਹੁਣ, ਮੈਨੂੰ
ਛੱਡ ਦੋ।
ਪੈਸੇ ਤਾਰਨੇ ਆ।
ਪੈਸੇ ਮੇਰਾ ਵੀ ਤਰਤਾਲੀ ਸੌ ਰੁਪਇਆ ਵਾ।
ਮੇਰਾ ਵੀ ਤਰਤਾਲੀ ਸੌ ਰੁਪਇਆ ਵਾ।
ਹਾਂ, ਕੱਲ ਸੁੱਖੋ ਤਾਈ ਨੂੰ ਸੂਟ ਲਿਆ ਕੇ ਦਿੱਤੇ, ਚਾਚੂ ਨੂੰ ਪੁੱਛ ਕਿੰਨੇ ਸੋਹਣੇ ਸੀਗੇ।
ਮੈਂ ਸੂਟ ਨਹੀਂ ਲਏ ਹੋਏ ਉਹਨਾਂ ਕੋਲ, ਤਾਂ ਪੰਜ ਸੌ ਰੁਪਏ ਕਿਸੇ ਨੇ ਨਹੀਂ ਲਏ।
ਹਾਂ,
ਕੱਲ ਪੰਜ ਸੌ ਰੁਪਏ ਦਿੱਤਾ, ਪਰਸੋਂ ਕਿੰਨੇ ਦਿਨ ਮੈਂ ਪਹਿਲਾਂ ਉਦੋਂ ਅੱਠ ਸੌ ਰੁਪਏ ਉਦੋਂ ਪਾਇਆ ਸੀ ਮੈਂ ਜਦੋਂ ਉਹਦੀ ਡੈਥ ਹੋਈ ਆ।
ਪੰਜ ਯਾਰ ਹਜ਼ਾਰ ਰੁਪਏ ਦਾ ਸੂਟ ਵਧੀਆ, ਹਜ਼ਾਰ ਰੁਪਏ ਦਾ ਸੂਟ ਆਉਂਦਾ, ਹਜ਼ਾਰ ਰੁਪਏ ਦਾ ਸੂਟ ਟੌਪ ਦਾ ਸੂਟ ਹੈ ਹਜ਼ਾਰ ਰੁਪਏ ਦਾ।
ਓਏ ਕਰਨੇ ਨੀ ਬੈੱਡ।
ਕੀ ਕਰਨੇ ਬੈੱਡ? ਇੰਨੇ ਬੰਦੇ ਆਏ ਆ, ਲੱਗ ਲੁੱਗ ਕੇ ਕਰਵਾ ਲਓ।
ਨਾਲੇ ਫਿਰ ਪਕਾਈ ਕਰਨ ਦੀ ਲੋੜ ਨਹੀਂ।
ਕਿੱਥੇ ਕਰਨੇ ਬੈੱਡ?
ਬੈੱਡ ਉੱਪਰ ਇਹਨੂੰ ਨਾਲ ਨਾਲ
ਉਹ ਤੇ ਜਿੰਮ ਚੱਲਾਂ।
ਮੈਂ ਵੀ ਚਾਹ ਨਾ ਭਾਈ
ਕਿੱਧਰ
ਓਏ ਸਵਾਦ
ਜਿੰਮ ਤੇ ਚੱਲਾਂ ਮੈਂ
ਘੁਮਾਉਂਦੇ ਆ?
ਨਹੀਂ ਕਰਦਾ ਵੇ ਮੈਂ ਪੀਣੀ, ਮੈਂ ਜਾਣ
ਮਨਾ ਆਂਦੇ। ਆ ਚਲੋ ਦੋਸਤਾਂ, ਤੁਹਾਨੂੰ ਆਪਾਂ ਰੁਕ ਕੇ ਮਿਲਦੇ ਆਂ ਜੀ। ਤੋਂ ਹੁਣ ਆਪਾਂ ਧਾਗਾ ਧੁੱਗਾ ਬੰਨ ਕੇ, ਰੱਖੜੀ ਬੰਨ ਕੇ ਫ੍ਰੀ ਹੋ ਗਏ ਤੇ ਮੇਰੇ ਘਰ ਦੇ ਦੇਖੇ ਤੇ ਰੋਟੀਆਂ ਖਾ ਕੇ ਲੈ ਸੁੱਤੇ ਰਹਿੰਦੇ ਆ।
ਮੇਰੀ ਗੱਲ ਪਾਣੀ ਲਿਆ ਬਣਾ। ਲਾਮਲੇਟ ਹੋਏ।
ਗਾਇਸ, ਸਾਡੀ ਦੀਦੀ ਰੋਟੀ ਖਾਈ ਜਾਂਦੀ ਹੈ ਤੇ ਸਾਡੀ ਜੱਸੂ ਚੌਲ ਚੌਲ ਗਾਇਸ ਚੌਲ ਖਾਈ ਜਾਂਦੀ ਆ ਇੱਧਰ।
ਨਹੀਂ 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 ਲੱਗਦਾ।
ਗਏ ਦੋਸਤੋ,
ਲੈ ਬਾਬਾ।
ਅੱਜ ਕੀ ਬਣਾਇਆ ਫਿਰ? ਸਾਡੀ ਤਾਈ ਲੱਗੀ ਰੋਟੀਆਂ ਬਣਾਉਣ।
ਰੱਖੜੀ ਤੋਂ ਪਹਿਲਾਂ
ਚਲੋ ਕੋਈ ਨਹੀਂ।
ਰੱਖੜੀ ਤੋਂ ਪਹਿਲਾਂ
ਗਾਇਸ, ਸਾਡੇ ਗਾਲਾਂ ਪਈ ਜਾਂਦੀਆਂ ਸੀ, ਚਾਪ ਖਾਣ ਚਲ ਗਏ ਸੀ।
ਭੈਣ ਦੇ ਰਮਾਨ ਨੂੰ ਦੇ ਕੇ ਆਉਣਾ ਸੀਗਾ।
ਦੋਸਤੋ, ਸਾਡੇ ਗਾਲਾਂ ਪੈ ਗਈਆਂ, ਅਸੀਂ ਚਾਂਪਾਂ ਖਾਧੀਆਂ। ਹਾਂ ਵੀ ਤਾਈ।
ਹਾਂ, ਛਿੱਤਰ ਪੈਣਾ ਸੀ ਬਹੁਤ ਜ਼ਿਆਦਾ ਹੈ, ਬਚ ਗਿਆ।
ਤੁਸੀਂ ਜਾਂਦੇ ਕਿੱਥੇ ਹੋ? ਦੱਸਦੇ ਕਿੱਥੇ ਹੋ? ਹੁਣ ਜਾਂਦੇ ਕਿੱਥੇ ਹੋ?
ਲੈ ਉਹ ਦੇਖੋ, ਆਹ ਦੇਖੋ, ਜਿਮ ਜਾਂਦਾ ਹੈ, ਗੁਲਾਬ ਜਾਮਨ ਦਾ ਟੁਕੜਾ। ਰੋਕ ਲਾ। ਮੰਮੀ, ਸੁਲਤਾਨ ਜਿਮ ਜਾਂਦਾ ਨਾ, ਦੋ ਰਸਗੁੱਲੇ ਇਕੱਠੇ।
ਕੌਣ?
ਸੁਲਤਾਨ
ਸ਼ੂਗਰ ਖਾ ਗਏ।
ਸਿੱਧਾ ਅੰਦਰ ਹੀ।
ਉਹਨੂੰ ਕਿ ਤੇਰੇ ਜਿੰਮ ਦਾ ਕੋਈ ਫਾਇਦਾ ਨਹੀਂ ਇੰਨਾ ਮਿੱਠਾ ਖਾਣਾ ਜੀ।
ਸਹੀ ਗੱਲ ਕਹਿੰਦਾ, ਮੈਂ ਚੀਨੀ ਨਹੀਂ ਖਾਂਦਾ, ਦੋ ਇਕੱਠੇ ਹੀ ਗਏ ਚਿੱਟੇ ਕਾਲੇ।
ਮਿੱਠਾ ਤਾਂ ਖਾਣਾ ਨਹੀਂ ਚਾਹੀਦਾ ਇਹਦੇ ਚ।
ਉਹ ਲਿਆਣੇ ਸਲੀਪਰ ਨਹੀਂ ਲਿਆਂਦੇ।
ਉਹ ਮੇਰੀ ਵੀ ਟੁੱਟ ਗਈ, ਮੈਂ ਵੀ ਲੈ ਜਾਣਾ, ਇਕੱਠੀ ਲੈਣ ਚੱਲਾਂਗੇ।
ਹੁਣ ਇਹਨੂੰ ਖਾਲੀ ਜਗ੍ਹਾ ਚਲਾਉਣ ਦੀ ਲੋੜ ਨਹੀਂ ਹੈਗੀ, ਹੁਣ ਇਹਨੂੰ ਟ੍ਰੈਫਿਕ ਚ ਪਾਉਣਾ ਹੈ।
ਹੁਣ ਦੇਖੋ,
ਬੈਕ ਕਰਨੀ ਸਿਖਾਣੀ ਹੈ ਬੈਕ।
ਹੁਣ ਇਹਨਾਂ ਨੇ ਸਲਾਹ ਬਣਾਣੀ, ਕੱਲ ਨੂੰ ਸਲੀਪਰ ਲੈਣ ਜਾਵਾਂਗੇ।
ਚੱਲ ਟ੍ਰੈਫਿਕ ਚਲਾਉਂਦੇ ਆ, ਕਿਤੇ ਘੰਟਾ ਘਰ ਚੱਲੀਏ।
ਲੋ ਦੋ ਜੋ ਮੰਮੀ ਵੀਡੀਓ ਦੇ, ਇਹਦੀ ਵੀਡੀਓ ਦੇਖੀ ਸੀ ਨਾ, ਦੱਸੋ ਕੀ ਕਹਿਣਾ ਚਾਹੁੰਦੇ ਹੋ ਫਿਰ?
ਜ਼ਿਆਦਾ ਟ੍ਰੈਫਿਕ ਉੱਥੇ ਆ।
ਮੋੜ ਤੇ ਤਾਂ ਗੋਰੇ ਵਾਂਗੂ ਐ ਰੇਸ ਦਾ ਬਸ।
ਉਹ ਨਹੀਂ, ਮੈਂ ਰੇਸ ਲੱਭਣੀ, ਚਾਚਾ ਸਟੀਅਰਿੰਗ ਮੋੜਨ ਲੱਗ ਗਏ ਇਧਰੋਂ, ਮੇਰੇ ਵੀ ਮੈਂ ਵੀ ਮੋੜਦੇ ਆ, ਉਹ ਹੱਥ ਭਾਰੀ ਹੋ ਗਏ। ਇਧਰੋਂ ਇਹ ਬੋਲੀ ਜਾਂਦਾ ਸੀਗਾ, ਉਹ ਧਿਆਨ ਨਾਲ ਧਿਆਨ ਨਾਲ, ਮੇਰੇ ਮੂੰਹ ਕੋਲ ਕੈਮਰਾ ਕਹਿੰਦਾ ਧਿਆਨ ਨਾਲ ਧਿਆਨ ਨਾਲ।
ਕੌਣ ਬਣ ਗਿਆ?
ਉਹ ਮੈਂ ਇੰਨਾ ਦੋਵਾਂ ਚਾਚੇ ਤੇ ਇਹਦੇ ਗੱਲਾਂ ਕਨਫਿਊਜ਼ ਹੋ ਗਿਆ, ਮੈਂ ਰੇਸ ਦਿੱਤੀ ਗਈ ਫਿਰ।
ਸਾਰੇ ਕਹਿੰਦੇ
ਮਿੱਤਰੋ, ਖਾਣਾ ਪੀਣਾ ਮੈਂ ਤਾਂ ਖਾ ਲਿਆ, ਹੁਣ ਸਾਰੇ ਜਣੇ ਖਾ ਰਹੇ ਬਾਕੀ। ਤੇ ਇੱਧਰ ਸਾਡਾ ਤਾਏ ਜੀ ਰੋਟੀ ਖਾ ਰਹੇ ਨੇ, ਦਾਲ ਚੌਲ, ਚੌਲ ਨਹੀਂ ਸਕੇ ਚ ਰੋਟੀ ਖਾਂਦੇ ਆ। ਚੱਲੀਏ ਘਰ ਦਿਓ।
ਚਲੋ ਪੁੱਤ ਓਏ, ਚਲੋ ਬਈ, ਰਾਤ ਨੂੰ ਮੈਂ ਸੁੱਤਾ ਯਾਰ, ਚੱਜ ਨਾਲ ਜਾ ਕੇ ਪੈਨੇ ਯਾਰ।
ਮੰਨੂ ਚਾਚੀ ਘਰੇ ਚੱਲੀਏ? ਚਾਚੀ ਘਰੇ ਜਾਣਾ? ਕਿਉਂ ਕੁੱਟਦੀ ਚਾਚੀ?
ਉਹ ਰਾਤੀ ਪਨੀਰ ਵਾਕਿਆ ਰਬੜ ਜਿਹਾ ਸੀਗਾ।
ਇੱਕ ਮਿੰਟ।
ਆ ਵੀ ਆ ਤੈਨੂੰ ਆ ਵੀ ਭੇਜੀ ਸੀਗੀ ਉਹ ਜਿਹੜੀ।
ਯਾਰ ਪਨੀਰ।
ਤਾਂ ਕਹਿੰਦਾ ਆਪਾਂ ਉਧਰੋਂ ਤਾਂ ਆ ਗਏ ਤੇ ਆਹ ਦੇਖ ਲਓ ਉਧਰ ਕੀ ਕਰਦੇ ਆ।
ਟਿੰਗੜ ਟਿੰਗੜ ਕਹਿੰਦਾ
ਹਾਏ ਹਾਏ, ਖਾ ਗਿਆ ਖਾ ਗਿਆ, ਹੱਥ ਨੂੰ ਲੱਗ ਗਿਆ ਇਹਦੇ।
ਤਿੰਗੜ ਤਿੰਗੜ।
ਹਾਏ, ਸਾਫ਼ ਕਰੀ ਹੱਥ ਲਾ।
ਹੱਥ ਸਾਫ਼ ਕਰ। ਨਹੀਂ, ਉਹ ਹੱਥ ਨੂੰ ਲੱਗਿਆ।
ਪੜਿਆ।
ਆਪਾਂ ਇੱਥੇ ਖੜੇ ਆ,
ਸਪੋਰਟ ਦੀ ਚਾਹੀਦੀ ਲੋੜ ਨਹੀਂ।
ਬੇ ਹਾਏ,
ਮੈਂ ਸਟਾਰਟ ਕਰਕੇ ਦਿੱਤਾ ਤੁਹਾਨੂੰ।
ਭੈਣ ਚੁੱਕ ਕਾਲੀ ਛਿਪਕਲੀ
ਕੀ ਬਚ ਗਿਆ?
ਕਾਲੀ ਛਿਪਕਲੀ, ਕਾਲੀ ਛਿਪਕਲੀ। ਰਹਿਣ ਚੱਲ ਇੰਨਾ ਕੋ ਬਾਹਰ ਹੀ।
ਕਿਉਂ ਰਹਿਣ ਦੇ?
ਮੈਂ ਵੀ ਕਹਿ ਮੈਂ ਵੀ ਕਹਿ ਨਹੀਂ ਲੱਗੀ। ਨਹੀਂ, ਇਹ ਸਾਰੀ ਪੱਟ ਦੇ ਮਨਿੰਦਰ, ਕੈਂਚੀ ਨਾਲ ਪੱਟ ਦੇ ਸਾਰੀ। ਦੇਖੀ, ਮੂੰਹ ਚ ਉਂਗਲੀ ਪਾਈ ਹੋਈ, ਮੂੰਹ ਚ ਕੀ ਆ?
ਕੈਂਚੀ ਨਾਲ ਕਿਹੜਾ ਐਡਾ ਵੱਡਾ ਦਿਮਾਗ ਤੁਹਾਡਾ, ਕੈਂਚੀ ਨਾਲ ਕਿੱਦਾਂ ਪੱਟੀ ਜਾਊ, ਟੁੱਟੀ ਜਾਊਗੀ।
ਆਹ ਦੇ ਵੱਡੇ ਦਿਮਾਗ ਵਾਲੇ ਕੈਂਚੀ ਨੂੰ ਪੱਟ ਦੇ।
ਮਤਲਬ ਕੈਂਚੀ ਨਾਲ ਕੱਟ ਦੇ। ਟਿੱਕਾ ਪੱਪਾ ਹੋ ਗਿਆ ਸੀ ਇਕੱਠਾ।
ਲਿਆਓ ਦੋ ਯਾਰ ਕੈਂਚੀ, ਹੁਣ ਨਹੀਂ ਹੈਗਾ।
ਹੈਲੋ, ਟਿੱਕਾ ਪੱਪਾ ਇਕੱਠਾ ਹੋ ਗਿਆ ਸੀ।
ਰਹਿਣ ਦੇ ਬਸ, ਹੋ ਗਿਆ, ਠੀਕ ਹੈ।
ਲੈ
ਬਸ ਬਹੁਤ ਇੰਨਾ ਕਿ
ਬਹੁਤ ਹੈ।
ਫੜਾਓ ਯਾਰ, ਕੋਈ ਨਹੀਂ।
ਨਵੀਂ ਕੈਂਚੀ ਖਰਾਬ ਹੋ ਜੂ ਯਾਰ, ਨਵੀਂ ਕੈਂਚੀ ਲਾਈਏ।
ਇਹ ਹੁਣ ਚੜਿਆ ਹੋ ਗਿਆ, ਇਹ ਹੁਣ ਚੜਿਆ, ਹੁਣ ਪੱਕਾ
ਨਹੀਂ ਨਹੀਂ, ਆਹ ਕੈਂਚੀ ਨਾ ਥੋੜੀ
ਹਾਂ, ਬਾਹਰ ਜਾ, ਥੱਲੇ ਬਹੁਤ ਬਹੁਤ ਹੈ।
ਕਰਕੇ ਹਟੂ ਕੰਮ।
ਮੂਹਰੇ ਮੂਹਰੇ ਤੋੜ ਕੇ ਅੰਦਰ ਛੱਡ ਦੇ।
ਇੱਥੇ ਉਹ ਵਾਲੀ ਜਵਾਕ ਵਾਲੀ ਪੀਂਘ ਲਾ ਮਨਿੰਦਰ ਲੈ।
ਉਹ ਯਾਰ ਆ ਬਾਹਰ ਨਿਕਲ।
ਹਾਂ, ਫਿਰ ਰਹਿਣ ਦੇ, ਫਿਰ ਉੱਧਰ ਹੀ ਰਹਿਣ ਦੇ।
ਅੰਦਰ ਕਰ ਦੇਣਾ ਪੁੱਤ ਮੋੜ ਕੇ ਆ ਜਾ।
ਚੱਲ ਆ ਜਾ। ਆ ਕੇਲਿਆਂ ਦੇ ਪੱਤੇ ਵੀ ਹੁਣ ਬਾਹਰ ਨੂੰ ਆਉਣ ਨੂੰ ਫਿਰਦੇ ਆ।
ਅਸੀਂ ਪੱਟਣੀ।
ਵੈਸੇ ਉਹ ਕੇਲੇ ਦੇ ਪੱਤੇ ਇਹਨੇ ਰੋਕੇ ਸੀ, ਹੁਣ ਇਹ ਬਾਹਰ ਆ ਜਾਣੇ ਆ।
ਇਹ ਕਹਿੰਦੇ ਇਹਨਾਂ ਨੇ ਆਪੇ ਉੱਗ ਗਏ
ਵੀ ਇਹਨਾਂ ਨੇ ਨਹੀਂ ਲਾਏ ਇਹ ਇਹ ਇਦਾਂ ਹੀ ਲੱਗ ਜਾਂਦਾ ਹੁੰਦਾ ਆਪੇ ਵੀ ਛਿੱਲੜ ਸੁੱਟਤਾ ਤਾਂ ਬਸ ਫਿਰ ਛਿੱਲੜ ਸੁੱਲੜ ਸੁੱਟੇ ਆਪੇ ਲੱਗ ਗਏ।
ਆਹੋ, ਇਹ ਤਾਂ ਆਪੇ ਹੋ ਕੇ ਖੜਦੇ ਆ।
ਮੈਂ ਕਿਹਾ ਇਹਨਾਂ ਦਾ ਕੋਈ ਇੰਨਾ ਟਾਈਮ ਤਾਂ ਹੁੰਦਾ ਨਹੀਂ ਬਾਲ।
ਆ ਦੇ ਆ ਦੇ ਆ ਦੇ ਕੀ ਕਰਦਾ ਬੱਬੂ ਬੱਬੂ ਕਿੰਨੇ ਮਾਰ ਇਹਨੇ ਮਾਰ ਇਹਨੇ ਮਾਰਿਆ।
ਨਹੀਂ, ਬਾਹਰੋਂ ਨਹੀਂ। ਇਹ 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 ਹੈ ਇਹ ਹੈ ਹੈ ਕਰ ਦੋ।
ਹਾਂ, ਇਹ ਇਹ ਹੈ। ਚਲ ਆਪਾਂ ਹੈ ਕਰਤੇ।
ਚੱਲ ਤੈਨੂੰ ਹੱਸਲਾ ਗੰਦੇ ਜੇ।
ਚਲ ਬਾਏ ਫੇਰ ਗੁਰੀ, ਬਾਏ
ਚੱਪਲ ਟੁੱਟ ਗਈ,
ਚੱਪਲਾਂ ਕਿੱਥੇ ਆ?
ਟੁੱਟ ਗਈ ਸੀ ਅੱਜ।
ਬਾਏ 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 ਬਾਏ। ਉਹ ਨੀਂਦ ਆਈ ਮੈਨੂੰ ਨਾ।
ਤੇ ਹੁਣ ਕੀ ਪਾ ਕੇ ਫਿਰਦਾ ਫਿਰ?
ਲੀਲੀਆਂ ਪੁੱਛ ਲਾ
ਕਿਆ ਪਈ ਚੱਪਲਾਂ ਪੁੱਤ ਸੋਨਿਆ ਉਹ ਪਈਆਂ।
ਤੇ ਆ ਜਿਹੜੀਆਂ ਸੀਗੀਆਂ।
ਆ ਪਈਆਂ ਇੱਥੇ ਤੇਰੀਆਂ ਚੱਪਲਾਂ।
ਮੈਂ ਚੱਕਦਾ ਪੁੱਤ ਮੰਜਾ ਆ ਬੇਟੇ ਫੜ ਗੱਡੀ।
ਆਏ ਗਾਇਸ।
ਗਲਾਸ ਚੱਕੋ ਤੇ ਚਲੋ ਗਾਇਸ, ਹੁਣ ਆਪਾਂ ਅੰਦਰ ਚੱਲ ਕੇ ਮਿਲਦੇ ਆ।
ਉਹ ਪਰੇ ਗੇਟ ਪਹਿਲੇ ਕੰਮ ਕਰ ਰਿਹਾ।
ਤੋਂ ਭੰਗ ਖਾ ਕੇ, ਓ ਆਈ ਮੀਨ ਗਾਇਸ, ਸਾਰੀ ਪੁੱਛੇ ਪੁੱਛੇ ਕਰਕੇ ਆਹ, ਨਸ਼ੇ ਭੰਗ ਦੇ ਕਰਕੇ ਹੁਣ ਆਪਾਂ ਆ ਗਏ ਆ ਤੇ ਮੰਮੀ ਨੂੰ ਵੀ ਨਸ਼ਾ ਚੜ ਗਿਆ। ਦੇਖੋ ਉਧਰ ਗਿਆ, ਅੱਖਾਂ ਨਹੀਂ ਖੁੱਲਦੀ, ਖੁੱਲੀਆਂ ਖੁੱਲੀਆਂ ਗਾਇਸ। ਬੜੀ ਟੈਨਸ਼ਨ ਚ ਲੱਗਦੀ ਆ ਤੈਨੂੰ, ਭੰਗ ਸੰਘਾ ਲਈਏ, ਨਸ਼ਾ ਕਰਾ ਲਈਏ, ਤੇਰੇ ਘਰ ਵਾਲੇ ਨਾਲ ਮਿਲਾ ਦਈਏ।
ਨੰਨਾ ਮੇਰੀ ਟੀ ਮੇਰੀ ਟੀ-ਸ਼ਰਟ ਦੇਖ ਲੈ ਨੂੰ।
ਜੀਵਨ ਜਿਸ ਸੌਖੀ ਸੁੱਖ ਹੋਊਗਾ, ਤੂੰ ਦੱਸ ਵੀ ਬਦਨ ਮਾੜਾ ਜਿਹਾ ਨਸ਼ਾ ਕਰਾ ਦਈਏ, ਫੀਮ ਦੀ ਗੋਲੀ ਖਵਾ ਦਈਏ।
ਚੱਲ ਚੱਲ, ਬਹਿ ਜਾ ਕਰ, ਤੂੰ ਵੱਡਾ ਬਾਬਾ ਬੜਾ ਕਰਦਾ।
ਆ ਤੈਨੂੰ ਨਹੀਂ ਪਤਾ ਬੀਬੀ, ਅੱਜ ਕੱਲ੍ਹ ਦੇ ਮਾਡਰਨ ਮਾਮੇ ਕੋਲ ਇਹੀ ਦਵਾਈਆਂ ਹੁੰਦੀਆਂ ਈ।
ਯਾਰ, ਪੱਖਾ ਲਾ ਦੋ।
ਪੱਖਾ ਚਲਾ ਦੇ, ਫੈਸ਼ਨ ਹੀ ਮਾਰਦੀ ਰਹੂਗੀ ਸਾਰੀ ਦਿਹਾੜੀ ਸ਼ੀਸ਼ੇ 'ਚ ਖੜੀ।
ਸਮਾਨ ਟਕਾਉਂਦੀ ਸੀਗੀ।
ਆਇਆ ਬਲੌਗ 'ਚ ਕਿਹੜਾ ਤੂੰ ਸਮਾਨ ਟਕਾਉਂਦੀ ਸੀ? ਥੱਪੜ ਏਦਾਂ ਦਾ ਪੈਣਾ ਬਿੱਲ ਬਤੋੜੀ।
ਮਾਰਾ ਥੱਪੜ ਨਾ, ਮਾਰਾ ਥੱਪੜ ਨਾ, ਸਾਰੇ ਮੁਹੱਲੇ 'ਚ ਗੇੜੇ ਕੱਢਦਾ
ਹਾਂ ਮਾਰ।
ਓਏ
ਫਿਰੇਗਾ।
ਤਾਂ ਚਲੋ ਗਾਇਸ, ਆਪਣੇ ਅੱਜ ਦੇ ਲੋਕ ਚੈਨਲ ਜੇ ਵਧੀਆ ਲੱਗਿਆ ਹੋਵੇ ਤੇ
ਲਾਈਕ, ਕਮੈਂਟ, ਸ਼ੇਅਰ ਕਰੋ ਗਾਇਸ।
ਵਧੀਆ ਲੱਗੂਗਾ, ਵਧੀਆ ਲੱਗੂਗਾ ਲੱਗੂਗਾ ਹੁਣ।
ਹਾਂਜੀ ਦੋਸਤੋ, ਕੱਲ ਹੈਗੀ, ਕੱਲ ਹੈ ਜਨਮ ਅਸ਼ਟਮੀ ਕਿ ਮੰਨੂ ਦੇ ਸਕੂਲੇ ਪ੍ਰੋਗਰਾਮ?
ਗਾਇਸ, ਕੱਲ ਨੂੰ ਆਪਾਂ ਕਮੈਂਟਾਂ ਦਾ ਰਿਪਲਾਈ ਕਰਨਾ, ਬਲੌਗ ਬਣਾਵਾਂਗੇ।
ਪਾਗਲ ਜਿਹਾ, ਟੇਢਾ ਹੋਇਆ ਦਾ ਫੋਨ।
ਹਾਂ ਤੇ ਗਾਇਸ ਇੱਕ ਆਪਣਾ ਇੱਕ ਆਪਣਾ ਕੱਲ ਦੇ ਟੌਪਿਕ ਹੋਗਾ ਵੀ ਗਾਇਸ, ਕੱਲ ਆਪਾਂ ਕਰਨਾ ਆਪਾਂ ਮੰਨੂ ਦੇ ਜਨਮ ਅਸ਼ਟਮੀ ਦਾ ਮੇਕਅਪ ਹਨਾ, ਜੋ ਵੀ ਕਰਨਾ ਨਾ। ਗਾਇਸ ਦੇਖਦੇ ਮੰਮੀ ਕਿੱਦਾਂ ਦਾ ਉਹਨੂੰ ਰਾਧਾ ਬਣਾਉਂਦੇ ਨੇ। ਜੈ
ਮੈਨੂੰ ਪਤਾ ਹੀ ਨਹੀਂ ਕਿਵੇਂ ਵੈਸੇ,
ਦੇਖੋ ਨਾ YouTube ਤੇ ਕਿੱਦਾਂ ਬਣਾਈਦਾ।
ਮੈਨੂੰ ਪਤਾ ਨਹੀਂ ਰਾਧਾ ਦਾ ਮੇਕਅਪ ਕਿਵੇਂ ਕਰੀਦਾ।
ਤਾਂ ਚਲੋ ਦੋਸਤੋ, ਹੁਣ ਆਪਾਂ ਮਿਲਦੇ ਤੁਹਾਨੂੰ ਸਵੇਰੇ।
ਆਪਾਂ ਉਹ ਆਈਡੀ ਤੇ ਦੇਖ ਲਾਂਗੇ ਨਾ ਦੀਦੀ ਦੀ।
Love you to all. Like, comment, share ਕਰਨਾ ਨਾ ਭੁੱਲਿਓ। ਸਰ ਜਣੇ ਲਾਈਕ ਵਾਲਾ ਬਟਨ ਨੂੰ ਭੰਨ ਦਿਓ ਗਾਇਸ, ਮਾਰ ਮਾਰ ਕੇ ਭੰਨ ਦਿਓ, ਗੂਠੇ ਮਾਰੋ ਚ ਗੂਠੇ। ਤਾਂ ਚਲੋ ਕਰ ਦਿਓ ਲਾਈਕ, ਠੀਕ ਹੈ ਜੀ, ਮਿਲਦੇ ਆ। ਸਬਸਕ੍ਰਾਈਬ ਵੀ ਕਰ ਦਿਓ।